ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਰਹਿੰਦੇ ਪਿੰਡਾਂ ਦੇ ਲੋਕ ਬੀਤੇ ਦਿਨੀਂ ਭਾਰਤ ਪਾਕਿਸਤਾਨ ਦੇ ਵਿੱਚ ਹੋਏ ਤਣਾਅ ਦੇ ਚਲਦੇ ਪਿੰਡ ਛੱਡ ਕੇ ਚਲੇ ਗਏ ਸੀ, ਜੋ ਤੁਸੀਂ ਵੇਖ ਰਹੇ ਹੋ। ਤੇ ਕੱਲ੍ਹ ਹੋਏ ਸੀਜ਼ ਫਾਇਰ ਤੋਂ ਬਾਅਦ ਪਿੰਡਾਂ ਦੇ ਵਿੱਚ, ਸਰਹੱਦੀ ਪਿੰਡਾਂ ਦੇ ਲੋਕ ਟਰੈਕਟਰ ਟਰਾਲੀਆਂ ਤੇ ਜੋ ਸਮਾਨ ਲੈ ਗਏ ਸੀ, ਘਰਾਂ ਨੂੰ ਲੈ ਕੇ ਪਰਤਣ ਲੱਗੇ ਹਨ ਅਤੇ ਅੱਡਿਆਂ ਤੇ ਵੀ ਰੌਣਕਾਂ ਆ ਗਈਆਂ ਹਨ। ਪਿੰਡਾਂ ਦੇ ਬੱਸ ਅੱਡਿਆਂ ਤੇ ਵੀ ਰੌਣਕਾਂ ਲੱਗਣ ਲੱਗੀਆਂ ਹਨ। ਲੋਕ ਟਰਾਲੀਆਂ ਭਰ ਕੇ ਜਿੱਦਾਂ ਗਏ ਸੀ, ਉੱਦਾਂ ਹੀ ਸਮਾਨ ਵਾਪਸ ਵੀ ਲਿਆ ਰਹੇ ਹਨ। ਜਦ ਇਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਕਿਹਾ ਕਿ ਤਣਾਅ ਦੇ ਚਲਦਿਆਂ ਉਹ ਸਮਾਨ ਲੈ ਗਏ ਸੀ, ਪਰ ਹੁਣ ਸਮਝੌਤਾ ਹੋ ਗਿਆ ਹੈ, ਇਸ ਕਰਕੇ ਉਹ ਸਮਾਨ ਵਾਪਸ ਲੈ ਕੇ ਆ ਰਹੇ ਹਨ। ਪਰ ਪਿੰਡਾਂ ਦੇ ਲੋਕਾਂ ਨੇ ਕਿਹਾ ਕਿ 1965 ਵਿੱਚ ਵੀ ਰੌਲਾ ਹੋਇਆ, ਜਿਸ ਤੋਂ ਬਾਅਦ ਉਸ ਵੇਲੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਸਰਹੱਦ ਤੇ ਵਸੇ ਲੋਕਾਂ ਨੂੰ ਸੰਭਾਲਿਆ ਗਿਆ ਸੀ, ਪਰ ਹੁਣ ਨਾ ਤਾਂ ਲੀਡਰ ਆਏ ਹਨ ਅਤੇ ਨਾ ਹੀ ਲੀਡਰਾਂ ਨੇ ਕੋਈ ਦਿੱਤਾ ਹੈ। ਉਜਾੜਾ ਤਾਂ ਪਿੰਡਾਂ ਦੇ ਲੋਕਾਂ ਦਾ ਹੋ ਗਿਆ, ਜੰਗ ਤਾਂ ਉਹਨਾਂ ਲਈ ਲੱਗ ਗਈ ਹੈ, ਖਰਚਾ ਤਾਂ ਉਹਨਾਂ ਦਾ ਹੋ ਗਿਆ ਹੈ। ਹੋਰ ਕੀ ਕੁਝ ਹੋਇਆ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ
ਕੀ ਨਾਮ ਹੈ ਤੁਹਾਡਾ?
ਤਰਸੇਮ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪੱਕਾ ਚਿਸ਼ਤੀ।
ਸਮਾਨ ਲਿਆ ਰਹੇ ਹੋ, ਕਿੱਥੋਂ ਲਿਆ ਰਹੇ ਹੋ?
ਤੁੱਪਲ ਢਾਣੀ ਤੋਂ।
ਕਦੋਂ ਲੈ ਗਏ ਸੀ?
ਕੱਲ੍ਹ ਲੈ ਗਏ ਸੀ।
ਹੁਣ ਵਾਪਸ ਆ ਰਹੇ ਹੋ?
ਹਾਂਜੀ।
ਕੀ ਕਾਰਨ?
ਕਾਰਨ ਇਹ ਸਮਝੌਤਾ ਹੋ ਰਿਹਾ ਹੈ ਤੇ ਹੁਣ ਬਹੁਤ ਘੱਟ ਚਾਂਸ ਹੈਗੇ ਆ। ਇਸ ਲਈ ਰਿਹਾਇਸ਼ ਵਾਸਤੇ ਲਿਆਏ ਆ, ਬਾਕੀ ਸਮਾਨ ਉੱਥੇ ਪਿਆ ਹੈ।
ਪਹਿਲਾਂ ਕਿਉਂ ਲੈ ਗਏ ਸੀ?
ਪਹਿਲਾਂ ਡਰ ਸੀਗਾ, ਸਾਰੇ ਲੋਕਾਂ ਨੇ ਕੱਢਿਆ ਸੀਗਾ ਪਹਿਲਾਂ, ਬਾਅਦ ਵਿੱਚ ਅਸੀਂ ਕੱਢਿਆ ਸੀਗਾ।
ਗੁਰਪ੍ਰੀਤ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕਬੂਲ ਸ਼ਾਹ ਠਾੜ।
ਕਿੱਥੇ ਲੈ ਗਏ ਸੀ ਪਸ਼ੂ?
ਉੱਥੇ ਪਿੱਛੇ ਸਾਡੇ ਪਿੰਡ ਕਬੂਲ ਸ਼ਾਹ ਠਾੜ।
ਹੁਣ ਕਿਹਾ ਜਾ ਰਿਹਾ ਸਮਝੌਤਾ ਹੋ ਗਿਆ ਹੈ।
ਹਾਂਜੀ।
ਵਾਪਸ ਆ ਰਹੇ ਹੋ?
ਹਾਂਜੀ।
ਜ਼ਿੰਦਗੀ ਤੇ ਕਿਸ ਤਰ੍ਹਾਂ ਦਾ ਅਸਰ ਰਿਹਾ ਹੈ ਇਹ 2-3 ਦਿਨਾਂ?
ਅਸਰ ਤਾਂ ਮਾੜਾ ਹੀ ਸੀਗਾ ਜੀ, ਹਾਲਾਤ ਐਵੇਂ ਤਣਾਅਪੂਰਨ ਸੀਗੇ, ਉਹਨਾਂ ਨੂੰ ਵੇਖ ਕੇ ਤੇ ਪਿੰਡ ਸਾਰੇ ਖਾਲੀ ਕੀਤੇ ਗਏ ਸੀ।
ਹੁਣ ਸਮਝੌਤੇ ਤੋਂ ਬਾਅਦ?
ਹੁਣ ਜਿਹੜੇ ਹੈਗੇ ਸੀ ਜ਼ਰੂਰੀ ਲੋੜ ਦਾ ਸਮਾਨ ਪਿੱਛੇ ਵਾਪਸ ਲੈ ਕੇ ਆ ਰਹੇ ਪਸ਼ੂ।
ਇਸ ਦਾ ਕਿੰਨਾ ਖਰਚਾ ਆਉਣ ਜਾਣ ਦਾ ਲੱਗਿਆ?
ਆਉਣ ਜਾਣ ਦਾ ਕੋਈ ਆਈਡੀਆ ਨਹੀਂ ਹੈਗਾ।
ਕੋਈ ਆਈਡੀਆ। ਸਰਕਾਰਾਂ ਕੋਲੋਂ ਕੀ ਮੰਗ ਕਰਨੀ ਚਾਹੋਗੇ?
ਸਰਕਾਰਾਂ ਤੋਂ ਕੀ ਮੰਗ ਕਰੀਏ, ਅੱਗੇ ਸਰਕਾਰਾਂ ਨੇ ਕੀ ਦਿੱਤਾ, ਹੁਣ ਕੀ ਦੇ ਦੇਣਗੇ?
ਦੋਵੇਂ ਦੇਸ਼ਾਂ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਪੈਂਦਾ,
ਨਾਮ ਹੈ ਤੁਹਾਡਾ ਜੀ?
ਫੌਜਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ।
ਕਿਹੜੇ ਪਿੰਡ ਦੇ?
ਪੱਕਾ ਚਿਸ਼ਤੀ ਦੇ।
ਜੰਗ ਦਾ ਮਾਹੌਲ ਬਣਿਆ ਸੀ, ਉਹਨੂੰ ਕਿਵੇਂ ਵੇਖਦੇ ਹੋ? ਉਹਦਾ ਕੀ ਅਸਰ ਪੈਂਦਾ ਜ਼ਿੰਦਗੀ ਤੇ?
ਅਸਰ ਪੈਂਦਾ ਹੈ, ਜੋ ਜੰਗ ਲੱਗ ਜਾਵੇ, ਸਮਾਨ ਸਿੱਧਾ ਇੱਥੇ ਰਹਿ ਜਾਂਦਾ ਹੈ। ਅਗਾਂਹ ਬੰਦਾ ਕੋਈ ਸੰਭਾਲਦਾ ਨਹੀਂ, ਕਿੰਦੇ ਬੂਹੇ ਤੇ ਬੰਦਾ ਜਾ ਘੱਟ ਨਹੀਂ ਹੁੰਦੀ। ਚਾਹੇ ਕਿਸੇ ਦੀ ਕੁੱਲੀ ਕੱਖਾਂ ਦੀ ਹੈ ਤੇ ਚਾਹੇ ਕਮਰਾ ਹੈ, ਆਵਦੀ ਕੁੱਲੀ ਤੋਂ ਬਗੈਰ ਕਿਸੇ ਦੇ ਬੂਹੇ ਤੇ ਔਖਾ ਰਹਿਣਾ ਹੁੰਦਾ ਹੈ। ਦੋ ਦੇ ਕਾਢ ਕੱਢੇਗਾ, ਚਾਰ ਦੇ ਕੱਢੇਗਾ, ਆਖਰ ਨੂੰ ਤਾਂ ਮੂੰਹ ਵਿੰਗਾ ਹੀ ਹੋਵੇਗਾ। ਤੇ ਤੁਸੀਂ ਤਾਂ ਉੱਜੜ ਗਏ, ਨਾਲ ਸਾਨੂੰ ਵੀ ਉਜਾੜ ਦਿੱਤਾ।
ਇਸ ਤੋਂ ਪਹਿਲਾਂ ਵੀ 98 ਵਿੱਚ ਕਾਰਗਿਲ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ, 99 ਵਿੱਚ ਜਾਂ 71 ਵੇਲੇ ਤੁਸੀਂ ਹੈਗੇ ਸੀ? ਉਦੋਂ ਕੀ ਹਾਲਾਤ ਸੀ?
ਉਦੋਂ ਵੀ ਹਾਲਾਤ ਮਾੜੇ ਸੀ।
ਉਦੋਂ ਵੀ ਐਵੇਂ ਜੇ ਲਗੇ ਤੁਰੇ ਫਿਰਦੇ ਸੀ, ਸ਼ਾਮ ਨੂੰ ਫਾਇਰਿੰਗ ਹੋਇਆ, ਸਭ ਜਿਵੇਂ ਕੋਈ ਹੈਗੇ ਸੀ ਮਾਲ ਮੰਨੀ, ਕਿਸੇ ਮਾੜਾ ਮੋਟਾ ਕਿੰਦਾ ਦਿਲ ਵਾਲਾ ਕੋਈ ਸੰਗਲ ਕੱਢੇ ਤੇ ਲੈ ਗਿਆ, ਤੇ ਜੇ ਭੱਜ ਗਏ ਤੇ ਭੱਜ ਗਏ। ਚੱਲ ਸੰਗਲ ਤਾਂ ਕੱਢਣੀ ਸੀ ਵੀ ਘਰੇ ਹੁਣ ਕਿੱਲਿਆਂ ਤੇ ਖੜਕੇ ਚ ਪਸ਼ੂ ਤੜਫਣੇ ਹੀ ਹੈ, ਤੇ ਆਏ ਵੀ ਮਰਨੇ ਨੇ, ਉੱਥੇ ਕਿਹੜਾ ਕਿਸੇ ਪੱਠੇ ਪਾਉਣਾ ਜਾਂ ਪਾਣੀ ਪਾਉਣਾ ਹੈ। ਤੇ ਉਹ ਸਭ ਲੋਕ ਚਲੇ ਗਏ ਸੀ, ਇੱਥੋਂ ਨਿਕਲ ਗਏ ਸੀ।
ਤੇ ਇਹ ਹੁਣ ਕਿਹਾ ਜਾ ਰਿਹਾ ਵੀ ਦੋਵਾਂ ਦੇਸ਼ਾਂ ਦਾ ਸਮਝੌਤਾ ਹੋ ਗਿਆ।
ਹੁਣ ਕੱਲ੍ਹ ਦਾ ਐਵੇਂ ਸੁਣਦੇ ਪਏ ਹਾਂ ਵੀ ਸਮਝੌਤਾ ਹੋ ਗਿਆ, ਤੇ ਹੁਣ ਦੇਸਾਂ ਨੂੰ ਪਤਾ ਵੀ ਕੀ ਹੋਣਾ ਤੇ ਕੀ ਇਹਨਾਂ ਕਰਨਾ ਹੈ।
ਸਮਝੌਤੇ ਨਾਲ ਕਿਸ ਤਰ੍ਹਾਂ ਦਾ ਫਰਕ ਲੱਗਦਾ ਹੈ?
ਫਰਕ ਲੱਗਦਾ ਹੈ ਵੀ ਚੱਲ ਸ਼ਾਂਤੀ ਹੋ ਗਈ, ਉਹ ਆਵਦੇ ਘਰੇ ਬਹਿ ਗਏ, ਟਿਕ ਗਏ, ਆਪਣੇ ਆਵਦੇ ਘਰੇ ਬਹਿ ਗਏ। ਹਾਂ, ਹਰ ਕੋਈ ਬਚ ਗਿਆ ਜੰਗਬਾਰੀ ਤੋਂ।
ਅੱਜ ਕੱਲ੍ਹ ਦੇ ਮੁੰਡੇ, ਅੱਜ ਕੱਲ੍ਹ ਦੇ ਫੇਸਬੁੱਕ ਤੇ ਰੌਲਾ ਪਾਇਆ ਜੰਗ ਹੋਣੀ ਚਾਹੀਦੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤੇ ਵੇਖੀਏ ਤਾਂ ਜੋ ਗੱਲ ਨੂੰ ਸੋਚੀਏ ਤੇ ਅਸੀਂ ਤਾਂ ਬਰਬਾਦ ਹੋ ਹੀ ਗਏ, ਸਾਡੇ ਵਾਸਤੇ ਤਾਂ ਲੱਗ ਹੀ ਗਿਆ। ਕੋਈ ਦੋ ਦੋ ਆਨੇ ਹੈਗੇ ਸੀ ਕਿ ਗਰੀਬ ਗੁਰਬੇ ਕੋਲ ਕਿਹੜਾ ਦਿਹਾੜੀ ਕਰਦਾ, ਦੱਪਾ ਕਰਦਾ, ਚੱਲ ਜਿਹਦੇ ਆਵਦੀ ਪੈਲੀ ਪੂਲੀ ਫਸਲ ਹੋ ਤੇ ਚੱਲ ਮਾਰ ਖਾ ਜਾਂਦਾ। ਤੇ ਜਿਹਨੇ ਹੁਣ ਦਿਹਾੜੀ ਕਰ ਤੇ ਆਵਦਾ ਢਿੱਡ ਹੀ ਔਖਾ ਪਾਲਣਾ ਹੈ, ਤੇ ਉਹਨੂੰ ਅੱਜ ਕਿਰਾਇਆ ਭਰਨਾ ਪੈ ਗਿਆ। ਤੇ ਉਹਨੇ ਅਗਾਂਹ ਹੁਣ ਕੋਈ ਸਮਾਨ ਟੁੱਟ ਗਿਆ, ਕੋਈ ਅਗਾਂਹ ਸੱਟਣ ਲੱਗਿਆ ਤੇ ਰਹਿ ਗਿਆ, ਕੋਈ ਡਿੱਗ ਪਿਆ, ਕੋਈ ਖਰਾਬ ਹੋ ਗਿਆ, ਕੋਈ 2-4-4 ਹਜ਼ਾਰ ਤਾਂ ਕਿਰਾਇਆ ਅਗਲੇ ਮੰਗ ਲੈਂਦੇ ਨੇ, ਕਿਉਂ ਉਹਨਾਂ ਦਾ ਸੀਜ਼ਨ ਲੱਗ ਜਾਂਦਾ ਹੈ ਸੰਦ ਵਾਲਿਆਂ ਦਾ, ਕੋਈ ਉਦੋਂ ਕੋਈ ਹੁਣ ਲਿਆਉਣ ਲੱਗਿਆ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ? ਸਰਕਾਰਾਂ ਕੋਲੋਂ ਕੀ ਮੰਗ ਕਰੋਗੇ?
ਕੀ ਸਰਕਾਰ ਮੁੜ ਆਖਣਾ ਵੀ ਅੱਜ ਕੱਲ੍ਹ ਇਹ ਸਰਕਾਰ ਆਪ ਹੀ, ਜਿਹੜੇ ਆਗੂ ਲੀਡਰ ਉਹ ਆਪ ਹੀ ਨਹੀਂ ਰੱਜੇ ਤੇ ਸਾਨੂੰ ਕਿਸੇ ਕੀ ਸੰਭਾਲਣਾ ਇਸ ਹਾਲਾਤ ਵਿੱਚ। ਜੋ ਕੋਈ ਆਇਆ ਵੀ ਹੈ ਪਿੱਛੋਂ ਗੌਰਮੈਂਟ, ਕੋਈ ਘੱਲਿਆ ਵੀ ਹੈ, ਉਹ ਆਗੂ ਹੀ ਸਾਰੇ ਖਾ ਜਾਂਦੇ, ਨਾ ਹੋ ਗਿਆ ਜੀ ਬਾਰਡਰ ਬੜਾ ਸੰਭਾਲ ਲਿਆ, ਬਹੁਤ ਕੁਛ, ਭਾਵੇਂ ਸਾਡੇ ਕੋਲ ਕੋਈ ਸ਼ੈ ਵੀ ਨਾ ਅਪੜੇ।
ਜੀ।
ਜਦੋਂ 65 ਵਾਲਾ ਰੌਲਾ ਪਿਆ ਸੀ, ਉਦੋਂ ਇੰਦਰਾ ਗਾਂਧੀ ਦਾ ਹੈਗਾ ਸੀ ਸਮਾਂ, ਉਹਨੇ ਸਾਨੂੰ ਸੰਭਾਲਿਆ ਸੀ, ਐਵੇਂ ਆਖੀਏ ਨਹੀਂ ਸੰਭਾਲਿਆ ਸੀ। ਉਹਨੇ ਸਾਰੇ ਸਿਆਲ ਦੇ ਕੱਪੜਾ ਲੀੜਾ ਦਿੱਤਾ, ਉੱਤੇ ਪਾਉਣ ਨੂੰ, ਥੱਲੇ ਪਾਉਣ ਨੂੰ, ਰਾਸ਼ਨ ਪਾਣੀ ਮਿਲਦਾ ਰਿਹਾ। ਉਹਨੇ ਸਾਨੂੰ ਸੰਭਾਲ ਲਿਆ ਸੀਗਾ। ਤੇ ਹੁਣ ਦੇ ਸਮੇਂ ਵਿੱਚ ਕੋਈ ਆਪ ਹੀ ਨਹੀਂ ਰੱਜਦੇ ਤੇ ਸਾਨੂੰ ਕਿਸੇ ਕੀ ਦੇਣਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।